ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਕੰਬਾਈਨ ਦੀ ਕਟਰ ਦੀ ਆ ਨਾ ਜਿਹੜੀ, ਉਹਦਾ ਕੱਲ ਧੋ ਧਵਈਆ ਹੋ ਗਿਆ ਤਾਂ ਹੁਣ ਤੋਂ ਬਾਅਦ ਹੁਣ ਜਿਹੜੀ ਕੰਬਾਈਨ ਦੀ ਰਿਪੇਅਰਿੰਗ ਆ ਨਾ, ਇਹ ਸਟਾਰਟ ਕਰਤੀ। ਫੀਟਰ ਅੱਜ ਲਾ ਲਿਆ। ਫੀਟਰ ਲਾਉਣ ਤੋਂ ਬਾਅਦ ਹੁਣ ਜਿਹੜੀ ਅਗਲੀ ਕਾਰਵਾਈ ਆ ਨਾ ਵੀ ਇਹਦੀ ਬੈੱਡ ਕੱਢਣ ਤੋਂ ਬਾਅਦ ਝਰਨੇ ਝੁਰਨੇ ਸਾਰੇ ਕੱਢ ਕੇ ਹਨਾ, ਬਰਮੇ ਬੁਰਮੇ ਵੀ ਵੀ ਚੈਨ ਤਸੱਲੀ ਨਾ ਕੇ ਰਹਿੰਦੀ ਸਫਾਈ ਕਰਾਉਣੀ ਆ। ਸਫਾਈ ਕਰਕੇ ਇਹਦੀ ਫਿਰ ਐਨ ਇਹਨੂੰ ਕੱਢ ਕੇ ਸਮਾਨ ਨਾ ਪਹਿਲਾਂ ਧੋਵਾਂਗੇ, ਧੋਣ ਤੋਂ ਬਾਅਦ ਫਿਰ ਇਹਦੀ ਫਿਟਿੰਗ ਆ ਨਾ, ਕੁਝ ਜ਼ਰੂਰੀ ਗੱਲਾਂ ਝੋਨੇ ਵਾਸਤੇ ਜੋ ਦਾਣਿਆਂ ਵਾਸਤੇ ਆਉਂਦੀਆਂ ਹਨਾ ਵੀ ਕਿੱਥੇ ਜਾ ਰਹੇ। ਸਾਰਿਆਂ ਨਾਲੋਂ ਜਿਹੜੀ ਗੱਲ ਤੇ ਮੇਨ ਮਸਲਾ ਇਹ ਆ ਵੀ ਜਿੰਨੇ ਆਪਾਂ ਨੂੰ ਫੋਨ ਆਉਂਦੇ ਆ ਨਾ, ਫੋਨ ਆਪਾਂ ਘਟਾਉਣੇ ਆ। ਹੁਣ ਉਹ ਕਿਵੇਂ ਘਟਾਉਣੇ ਆ? ਫੋਨ ਦੇ ਵਿੱਚ ਨਾ ਕਿਸੇ ਵੀਰ ਦਾ ਚੱਕ ਹੋ ਜਾਂਦਾ, ਕਿਸੇ ਦਾ ਚੱਕ ਨਹੀਂ ਹੁੰਦਾ, ਤਾਂ ਫਿਰ ਅਗਲਾ ਗੁੱਸਾ ਕਰਦਾ ਨਾ ਬਾਈ ਨੇ ਫੋਨ ਨਹੀਂ ਚੱਕਿਆ। ਤੁਹਾਨੂੰ ਪਤਾ ਹੀ ਆ ਨਾ ਬਈ ਵੀ ਯਾਰ ਮਸ਼ੀਨ ਚਲਾਉਂਦੇ ਸਮੇਂ ਇੱਕ ਫੋਨ ਮੇਰੀ ਆਦਤ ਆ ਵੀ ਜਿੰਨਾ ਟਾਈਮ ਮਸ਼ੀਨ ਚੱਲਦੀ ਆ ਮੈਂ ਉਹਨਾਂ ਟਾਈਮ ਫੋਨ ਚੱਕਦਾ ਨਹੀਂ ਹੈਗਾ। ਬਾਅਦ ਚ ਚਲੋ ਜਿਹੜੇ ਜਿੰਨੇ ਕੁ ਨੂੰ ਵੀਰਾਂ ਨਾਲ ਗੱਲ ਹੁੰਦੀ ਆ ਤਾਂ ਆਪਾਂ ਕਰਦੇ ਆ ਵੱਧ ਤੋਂ ਵੱਧ, ਵੀ ਉਹਦੇ ਕਰਕੇ ਸਰਕਲ ਲੋਟ ਨਹੀਂ ਆਉਂਦਾ। ਹੁਣ ਆਪਾਂ ਨੇ ਸਿਸਟਮ ਇਹ ਬਣਾ ਲੈਣਾ ਵੀ ਵੀਡੀਓ ਦੇ ਵਿੱਚ ਹੀ ਆਪਾਂ ਨੇ ਨਾ ਟੈਕਨੋਲੋਜੀ ਵਾਲੀਆਂ ਗੱਲਾਂ ਜਿਹੜੀਆਂ ਵੀਡੀਓ ਦੇ ਵਿੱਚ ਦੱਸ ਦਿਆ ਕਰਨੀਆਂ, ਵੀ ਕਿਸੇ ਮੇਰੇ ਭਰਾ ਨੂੰ ਦਿੱਕਤ ਆਵੇ ਹੀ ਨਾ, ਫੋਨ ਦੀ ਆਫਤ ਨਾ ਆਵੇ। ਚਲੋ ਕਰਦੇ ਆ ਵੀਡੀਓ ਸਟਾਰਟ। ਅੱਜ ਤੋਂ ਰਿਪੇਅਰ ਦਾ ਬਲੌਗ ਆ ਨਾ, ਪਹਿਲਾ ਪਹਿਲੀ ਵੀਡੀਓ ਹੋਊਗੀ ਰਿਪੇਅਰ ਦੀ ਇਹ। ਬਾਕੀ ਫੀਟਰ ਲਾਤਾ, ਸਕੰਜੇ ਨਾਲੇ ਲਾਤਾ। ਇਹ ਸਿਸਟਮ ਇਹ ਤੀ ਹੈ ਨਾ ਵੀ ਮੈਨੂੰ ਕਟਰ ਮਹਾਂ ਨਾਲੇ ਦਾ ਜਗ੍ਹਾ ਜ਼ਿਆਦਾ ਰੁੱਧੂ ਬਈ। ਇੱਥੇ ਅੱਜ ਪਹਿਲਾਂ ਤਾਂ ਸਾਜਰੇ ਸਾਫ ਸਫਾਈਆ ਕਰਿਆ, ਸਾਫ ਸਫਾਈਆ ਕਰਨ ਤੋਂ ਬਾਅਦ ਮਨੋਜ ਨੇ ਝਾੜੂ ਝੂੜੂ ਮਾਰ ਕੇ ਓਕੇ ਦੀ ਰਿਪੋਰਟ ਕਰ ਲਈ, ਲਾ ਲਿਆ ਫੀਟਰ। ਲਾਉਣ ਤੋਂ ਬਾਅਦ ਚੈਨ ਆਪਾਂ ਕੱਢਤੀ ਦੀ ਪਹਿਲਾਂ ਹੀ ਬਾਹਰ, ਕਿਉਂ ਐ ਵਜਨ ਹੋ ਜਾਂਦਾ ਬਾਈ ਨਾ, ਸਕੰਜਾ ਮੂਹਰੇ ਹੌਲਾ ਐ ਤਾਂ ਵਿੱਚ ਸਟੱਪਣੀ ਪਈ ਆ। ਮੈਂ ਕਿਹਾ ਫੇਰ ਵੀ ਕੀ ਪਤਾ ਹੁੰਦਾ। ਬਾਕੀ ਤੁਸੀਂ ਪਹਿਲਾਂ ਪਟੇ ਦਾ ਹਾਲ ਦੇਖੋ ਵੀ ਕੀ ਕਰਿਆ ਮੱਕੀ ਨੇ। ਜਦੋਂ ਨਾਲੇ ਫਲੈਟ ਲਾਇਆ ਤਾਂ ਇਹ ਫਲੈਟ ਪਟਾ ਹਨਾ, ਪੂ ਸੁੱਖੇ ਬਾਈ ਉਹਨਾਂ ਦੇ ਉੱਥੇ ਫਲੈਟ ਵੱਢ ਕੇ ਲਾਇਆ ਤਾਂ ਤੁਸੀਂ ਹਿਸਾਬ ਲਾ ਲਓ ਵੀ ਫਲੈਟ ਦਾ ਵੀ ਆਹ ਹਾਲ ਹੋ ਗਿਆ, ਪਟੇ ਦਾ ਤਾਂ ਕੀ ਹਾਲ ਹੋਊਗਾ। ਫਲੈਟ ਦੇ ਵਿੱਚ ਵੀ ਗਲੀਆਂ ਪਾੜਤਾ ਫਲੈਟ ਐਨ ਵਧੀਆ। ਨਾਲੇ ਫਲੈਟ ਦੇ ਲੋ ਕਿੰਨਾ ਕੈੜਾ ਹੁੰਦਾ ਹਨਾ। ਮੈਂ ਤਾਂ ਫਲੈਟ ਤਾਂ ਲਾਇਆ ਤਾਂ ਮੈਂ ਕਿਹਾ ਚੱਲ ਦੋ ਚਾਰ ਸੀਜ਼ਨ ਲਾਊਗਾ, ਪਰ ਸੀਜ਼ਨ ਕਿੱਥੇ, ਇਹਨੇ ਤਾਂ ਮੱਕੀ ਦਾ ਸੀਜ਼ਨ ਪੂਰਾ ਕਰਿਆ ਮਸੀਂ, ਉਹਦੇ ਵਿੱਚ ਜਿਹੀ ਪਾੜ ਗਿਆ ਤਾਂ। ਚਲੋ ਮੱਕੀ ਦਾ ਐ ਨਾ ਵੀ ਗੰਦ ਮੰਦ ਜਾਂ ਮੂਹਰੇ ਬਈ ਆਹ ਬਰਾਦਾ ਜਾਂ ਨਾ ਮੱਕੀ ਦਾ ਇਹੋ ਜਿਹਾ ਆਹ ਜੰਮ ਜਾਂਦਾ, ਜਿਹੜਾ ਟੋਟਾ ਜਿਹਾ ਹੁੰਦਾ ਸ਼ੁਰੂ ਸ਼ੁਰੂ ਵਾਲਾ ਰੇਤਾ, ਇਹ ਰੇਤਾ ਪਤਾ ਨਹੀਂ ਕਿੱਥੇ ਤੇ ਆ ਗਿਆ ਮਸ਼ੀਨ ਦੇ ਵਿੱਚ। ਨਾਲੇ ਦੇਖ ਲਓ ਆਪਾਂ ਪਰ ਭੱਠਿਆਂ ਦੇ ਨਾਲ ਨਾਲ ਜਿਹੜੀ ਜਿੰਨੀ ਮੱਕੀ ਦੀ ਹੈ ਨਾ, ਉਹਦੇ ਵਿੱਚ ਬਹੁਤ ਮਿੱਟੀ ਸੀ, ਬਹੁਤ ਜ਼ਿਆਦੇ। ਹੁਣ ਆਪਾਂ ਇਹਦਾ ਫੀਟਰ ਲਾ ਲਿਆ। ਫੀਟਰ ਲਾਉਣ ਤੋਂ ਬਾਅਦ ਆ ਜਿਹੜਾ ਸਟਾਰਟਿੰਗ ਆ ਹਨਾ ਵੀ ਆ ਜਿਹੜਾ ਕਵਰ ਉੱਪਰ ਚਾਦਰ ਹੁੰਦੀ ਆ ਆਪਣੇ ਲੱਗੀ, ਇਹ ਆਪਣੀ ਪਾਟ ਗਈ। ਆ ਦੇਖੋ ਇੰਨੀ ਚਾਦਰ ਆ ਨਾ ਜਿਹੜੀ ਮੰਨ ਲਓ ਫੀਟਰ ਦੇ ਉੱਪਰ ਲੱਗੀ ਹੁੰਦੀ ਆ। ਇਹ ਛੱਲੀਆਂ ਨਾ ਬਾਈ ਜਾਂ ਦਾੜ ਦਾੜ ਵੱਜਦੀਆਂ। ਇੱਕ ਦਿਨ ਕੀ ਹੋਇਆ ਨਾ, ਸਾਡੀ ਚੈਨ ਖੁੱਲ ਟੁੱਟ ਗਈ ਦੀ, ਕਟਰ ਦੀ ਨਾ ਚੈਨ ਆ ਜਿਹੜੀ ਮੂਹਰੇ ਛੱਲੀਆਂ ਵਾਲੀ, ਉਹ ਟੁੱਟ ਕੇ ਆਹੀ ਪਾਸੇ ਚੜੀ ਦੀ, ਔਰ ਫੀਟਰ ਦੀਆਂ ਫੱਟੀਆਂ ਵੀ ਉਹਨੇ ਕਈ ਵਿੰਗੀਆਂ ਕਰੀਆਂ ਦੀਆਂ ਨਾ।
ਉਦਣ ਇਹ ਕੰਮ ਹੋਇਆ, ਉਦਣ ਇਹ ਪਲੇਟ ਗੜਰ ਗੜਰ ਜੀ ਲੱਗੀ ਦੀ ਕਰਨ। ਉਹਦੇ ਬਾਅਦ ਫਿਰ ਅਸੀਂ ਖੋਲ ਕੇ ਹਨਾ ਮਾੜੀ ਚੱਕ ਕੇ ਪਾ ਲਈ ਦੀ ਵੀ ਆਵਾਜ਼ ਨਾ ਕਰੇ। ਪਰ ਪਲੇਟ ਇਹ ਚਲੋ ਆਪਾਂ ਦੇਖਾਂਗੇ, ਕੋਸ਼ਿਸ਼ ਕਰਾਂਗੇ, ਲੈ ਜਾਂਗੇ ਨਾਲ ਇਹਨੂੰ ਹਨਾ ਵੀ ਬਦਲ ਲਿਆਵਾਂਗੇ, ਕਿਉਂਕਿ ਸਟੀਲ ਦੀ ਵੈਲਡਿੰਗ ਆ ਜਿਹੜੀ ਬਾਈ, ਇੱਥੇ ਨੂੰ ਵੈਲਡਿੰਗ ਕਰਾਂਗੇ, ਇਹ ਪਲੇਟ ਸਟੀਲ ਹੀ ਹੁੰਦੀ ਹੈ ਇਹ। ਜਿਹਨੂੰ ਇੱਥੇ ਵੈਲਡਿੰਗ ਕਰਤੀ ਫਿਰ ਇੱਥੇ ਟੁੱਟ ਜਾਣਾ, ਇੱਥੇ ਕਰਤੀ ਫਿਰ ਇੱਥੇ ਟੁੱਟ ਜਾਣਾ, ਇਹ ਖੜਦਾ ਨਹੀਂ ਹੈਗਾ, ਹੁਣ ਇਹ ਟੁੱਟੀ ਹੋ ਜਾਣਾ। ਤਾਂ ਕਰਕੇ ਆਪਾਂ ਉੱਥੇ ਬਦਲੇ ਲਿਆਵਾਂਗੇ। ਬਾਕੀ ਫੀਟਰ ਦੀ ਤਾਂ ਸੁੱਖ ਸ਼ਾਂਤੀ ਉਹ ਵਿੱਚ ਤੇ ਹਨਾ ਨਹੀਂ, ਕਈ ਵੀਰਾਂ ਦਾ ਸੁਣਿਆ ਵੀ ਫੀਟਰ ਦੇ ਮੱਕੀ ਦੇ ਵਿੱਚ ਫੀਟਰ ਹਨਾ ਥੱਲੇ ਉਹ ਪਾੜ ਜਾਂਦਾ। ਜਿਵੇਂ ਸ਼ਗਨ ਵਾਲੀ ਮਸ਼ੀਨ ਆ ਧਨੌਲੇ ਵਾਲੀ, ਸਾਡੇ ਪਿੰਡ ਦੇ ਨਾਲੇ ਪਿੰਡ ਆ, ਉਹਦੇ ਫੀਟਰ ਦੀ ਦਿੱਕਤ ਆਉਂਦੀ ਹੈ ਹਰੇਕ ਸੀਜ਼ਨ ਹਨਾ, ਮੱਕੀ ਦੇ ਸੀਜ਼ਨ। ਪਰ ਬਾਬੇ ਦੀ ਕਿਰਪਾ ਨਾਲ ਆਪਣਾ ਫੀਟਰ ਆ ਜਿਹੜਾ ਬਿਲਕੁਲ ਓਕੇ ਦੀ ਰਿਪੋਰਟ ਆ। ਬਾਕੀ ਇਹ ਜੇ ਸਾਫ ਸਫਾਈਆ ਕਰੇ ਤੇ ਹਨਾ ਹੋਰ ਚੀਜ਼ਾਂ ਦੇਖਾਂਗੇ, ਜਾਣੀ ਸ਼ੁਰੂਆਤ ਕਰਤੀ ਜਾਣੀ ਅੱਜ ਆਪਾਂ ਨੇ। ਹੁਣ ਆਪਾਂ ਨੇ ਚੀਜ਼ਾਂ ਚੈੱਕ ਕੇ ਕਰਨੀਆਂ ਸਾਰੀਆਂ। ਬਾਕੀ ਆਪਾਂ ਜਿਹੜੇ ਟਾਂਡਾ ਲਿਫਟਣੇ ਵਾਲਾ ਉਰੇ ਕੰਪਨੀ ਦਾ ਨਾ ਕਵਰ ਲਾਏ ਹੁੰਨੇ ਆ, ਉਹ ਆਪਾਂ ਲਾਹ ਤੇ ਤੇ ਮੱਕੀ ਸੂਰਜਮੁਖੀ ਯਾਰ ਮੱਕੀ ਦੇ ਵਿੱਚ ਕਿਉਂ ਆਇਆ ਬਾਈ, ਉਹਨਾਂ ਦੇ ਵਿੱਚ ਜਦੋਂ ਮਾਲ ਚੱਲ ਜਾਂਦਾ ਨਾ ਫਿਰ ਉਹ ਮਾਲ ਨਿਕਲਦਾ ਨਹੀਂ ਹੈਗਾ ਕਿਸੇ ਪਾਸੇ ਨੂੰ, ਤਾਂ ਕਰਕੇ ਲਾਹ ਤੇ ਦੇ ਮੈਂ ਉਹ। ਹੁਣ ਆਹ ਲਿਫਟ ਆ ਮਾੜਾ ਜਿਹਾ ਗੂਲਾ ਬਸ, ਇਹ ਵੀ ਖੱਬਲ ਖੁੱਬਲ ਜਿਹੜਾ ਵੱਢਿਆ ਆਪਾਂ ਹਨਾ ਉਹੀ ਲਿਫਟ ਆ, ਨਹੀਂ ਟਾਂਡਾ ਤਾਂ ਬਿਲਕੁਲ ਹੈ ਹੀ ਨਹੀਂ ਤੇ ਇਹਦੇ ਤੇ ਲਿਫਟ ਆ ਕੋਈ, ਉਹ ਤਾਂ ਬਾਹਰੋਂ ਹੀ ਪਤਾ ਲੱਗ ਜਾਂਦਾ ਨਾ, ਪਲੇਟ ਚੱਕ ਕੇ ਦੇਖ ਲੈਂਦੇ ਹੁੰਦੇ ਤੇ ਆਪਾਂ। ਬਾਕੀ ਹੁਣ ਇੱਕ ਆਹ ਬੜਾ ਫਾਇ ਬੈਨੀਫਿਟ ਹੋ ਗਿਆ, ਜਿਹੜਾ ਮੰਨ ਲਓ ਕੰਪਨੀ ਦੇ ਹਨਾ ਪੈਪ ਆਹ ਹੌਜੀਆਂ ਬੈਰਿੰਗਾਂ ਨੂੰ ਪੈਪ ਲਾਤੇ ਤੇ ਨਹੀਂ। ਅੱਗੇ ਕੀ ਹੁੰਦਾ ਤਾ, ਇਹਨਾਂ ਦੇ ਨਿਪਲ ਇਹਨਾਂ 'ਚ ਹੁੰਦੇ ਸੀ, ਆ ਕਿਨਾਰੀ 'ਚ ਨਿਪਲ ਹੁੰਦਾ ਤਾ ਹਨਾ, ਉਹ ਨਿਪਲ ਕਈ ਵਾਰੀ ਇਹੋ ਜਿਹੀ ਪਿੰਨ ਪੈ ਜਾਂਦੀ ਆ ਨਾ ਮੂਹਰੇ, ਜ਼ਿਆਦਾ ਇਹੋ ਜਿਹਾ ਡਿੱਕੇ ਜਿਹੇ 'ਚ ਆ ਜਾਂਦਾ ਵੀ ਉੱਥੇ ਦਿੱਕਤ ਆਉਂਦੀ ਸੀ ਗਰੀਸ ਮਾਰਨੇ ਨੂੰ, ਮਾਰੀ ਦਾ ਨਹੀਂ ਤਾਂ ਵੀ ਕਈ ਵਾਰੀ ਐ ਬੈਲਟਾਂ ਬੁਲਟਾਂ ਟਾਈਟ ਚੱਲਦੀਆਂ ਨਾ ਮੱਕੀ ਦੇ ਸੀ ਕਟਰ ਤੇ, ਉਹਦੇ ਕਰਕੇ ਫਿਰ ਇਹ ਬੈਰਿੰਗ ਦੀ ਜ਼ਿਆਦਾ ਕੰਪਲੇਂਟ ਆਉਂਦੀ ਸੀ। ਹੁਣ ਜਾਣੀ ਐਤਕੀ ਇੱਕ ਕੋਈ ਕੰਪਲੇਂਟ ਨਹੀਂ ਆਈ। ਗਰੀਸ ਆਪਣਾ ਹਨਾ ਜਦੋਂ ਮਸ਼ੀਨ ਨੂੰ ਮਾਰੀਦਾ ਤਾਂ ਇੱਕ ਦੋ ਪੰਪ ਇਹਨੂੰ ਨਾਲ ਮਾਰ ਲਈਦੇ ਤੇ ਇਹ ਹੌਜਿੰਗਾਂ ਦਾ ਬਹੁਤ ਜ਼ਿਆਦਾ ਫਾਇਦਾ ਹੋ ਗਿਆ। ਇੱਕ ਪਾਸੇ ਨਹੀਂ ਹੈਗੇ, ਇਹ ਦੋਨੇ ਪਾਸੇ ਲੱਗ ਗਏ। ਇਹ ਆਹ ਲੱਗੇ ਪੈਪ, ਇੱਧਰ ਵੀ ਪੈਪ ਲੱਗੀ ਹੋਈ ਆ ਦੇਖੋ। ਨਹੀਂ ਕਿਤੇ ਇੱਥੇ ਆਪਾਂ ਨੂੰ ਪੁਲੀ ਦੇ ਪਿੱਛੇ ਨਾ ਔਖਾ ਹੁੰਦਾ ਤਾਂ ਗਰੀਸ ਮਾਰਨੇ ਨੂੰ। ਹੁਣ ਆਪਣੀ ਪੈਪ ਆ ਜੀ ਬਾਹਰ ਆ ਗਈ ਹੈ, ਇੱਥੇ ਤੇ ਨਿਪਲ ਲਾਈ ਦੀ ਆ, ਜਦੋਂ ਆਹ ਬੈਰਿੰਗਾਂ ਨੂੰ ਮਾਰੀ ਦੀ ਆ, ਨਾਲ ਇਹਨੂੰ ਮਾਰ ਦਈਦੀ ਆ ਹਨਾ। ਬਾਕੀ ਪੁਲੀ ਆ ਜਿਹੜੀ ਆਪਣੀ, ਇਹ ਪੁਲੀ ਸਮਝ ਲਓ ਵੀ ਗੜਬੜ ਕਰੀ ਫਿਰਦੀ ਆ। ਉਹ ਦੇਖੋ ਉਧਰ, ਇਹ ਸ਼ੁਰੂ ਐਂਡ ਗੱਬੇ ਜਿਹੇ ਆ ਕੇ ਇਹਨੇ ਗੜਬੜ ਕਰਤੀ ਸੀ। ਜਾਣੀ ਮੈਂ ਆਪਾਂ ਨੇ ਹਨਾ ਆਹ ਚੀਜ਼ ਜਿਹੜੀ ਆਹ ਜਿਹੜੀ ਉੱਪਰ ਪੈਂਦੀ ਆ ਸਪਰਿੰਗ ਦੇ, ਪੁੱਠੀ ਕਰਕੇ ਪਾ ਦਿੱਤੀ ਤੀ ਘੁਮਾ ਕੇ, ਫਿਰ ਇਹਨੇ ਸਪਰਿੰਗ ਥੋੜਾ ਨੱਪ ਲਿਆ ਤਾਂ ਚੱਲ ਗਿਆ ਬਾਈ ਕਲੱਚ ਤਾਂ ਹਨਾ ਪਿੱਛੇ ਜਿਹੜੀ ਕਲੱਚ ਵਾਲੀ ਪੁਲੀ ਤੇ ਨਾ, ਇਹਦੇ ਕਰਕੇ ਕਲੱਚ ਟਾਈਟ ਕਰ ਲਿਆ ਵੀ ਦੰਦਾਂ ਨਾਲ ਟੱਪੇ, ਤਾਂ ਕਰਕੇ ਸੀਜ਼ਨ ਲਾ ਗਈ ਇਹ। ਜੇ ਨਾ ਕਲੱਚ ਹੁੰਦਾ, ਸਿੱਧੀ ਕਾਟਰ ਹੁੰਦੀ ਤਾਂ ਬਹੁਤਾ ਔਖਾ ਹੋਣਾ। ਤਾਂ ਫਿਰ ਕਾਟਰ ਨਾ ਸਾਈਜ਼ ਆਊਟ ਹੋ ਗਿਆ ਤੇ ਜਿਵੇਂ ਆਪਾਂ ਕਾਟਰ ਲਾਉਂਦੇ ਤਾਂ ਇਹਨੇ ਡਲਕ ਮਾਰਨ ਲੱਗ ਜਾਣਾ, ਤਾਂ ਬਹੁਤ ਜ਼ਿਆਦਾ ਡਲਕ ਮਾਰਦੀ ਆ ਫਿਰ ਪੁਲੀ ਜੇ ਕਾਟਰ ਖਾਂਚਾ ਜਾਂ ਪੁਲੀ ਦਾ ਸਾਈਜ਼ ਖਰਾਬ ਹੋ ਜਾਵੇ। ਜਾਣੀ ਆਪਣਾ ਵਧੀਆ ਹਨਾ ਬੁੱਤਾ ਸਾਰ ਗਈ। ਹੁਣ ਆਪਾਂ ਖੋਲ ਕੇ ਇਹਨੂੰ ਦੇਖਾਂਗੇ ਵੀ ਇਹਦੇ ਵਿੱਚ ਕੀ ਦਿੱਕਤ ਆਈ ਆ, ਸਾਈਜ਼ ਉੜਿਆ ਜਾਂ ਥੱਲੇ ਇੱਕ ਕਪਲੀਨ ਜੀ ਪਾਉਂਦੇ ਆ ਉਹਦਾ ਸਾਈਜ਼ ਉੜਿਆ ਜਾਂ ਪੁਲੀ ਦਾ ਉੜਿਆ। ਕਿਉਂ ਇਹ ਬੈਲਟਾਂ ਬਾਈ ਬਹੁਤੀਆਂ ਜ਼ਿਆਦਾ ਟਾਈਟ ਚੱਲਦੀਆਂ ਨਾ, ਜੇ ਆਪਾਂ ਬੈਲਟਾਂ ਨਹੀਂ ਟਾਈਟ ਕਰਦੇ ਪੂਰੀਆਂ ਤਾਂ ਫਿਰ ਜਦੋਂ ਆਪਾਂ ਮਸ਼ੀਨ ਦੀ ਖਿਚਾਈ ਕਰਦੇ ਆ, ਖਿਚਾਈ ਕਰਨ ਸਮੇਂ ਫਿਰ ਮਸ਼ੀਨ ਬੈਲਟਾਂ ਜਿਹੜੀਆਂ ਨਾ ਸਲਿੱਪ ਕਰੀ ਜਾਂਦੀਆਂ, ਵੀ ਸਵਾਦ ਨਹੀਂ ਆਉਂਦਾ ਕਟਰ ਚਲਾਉਣ ਦਾ।
ਬੈਲਟਾਂ ਬਿਲਕੁਲ ਐਨ ਫੁੱਲ ਟਾਈਟ ਚੱਲਦੀਆਂ ਤੇ ਚਲੋ ਇਹ ਆਪਣਾ ਖੁੱਲਣ ਤੋਂ ਬਾਅਦ ਹੁਣ ਨਾ ਹਜੇ ਇੰਨੀ ਕੁ ਚੀਜ਼ ਪਹੁੰਚੇ ਆ। ਬਾਕੀ ਤੁਹਾਨੂੰ ਮਸ਼ੀਨ ਦਿਖਾਉਣਾ ਵੀ ਜਿਹੜੀਆਂ ਆਪਾਂ, ਸਾਡਾ ਛੋਟਾ ਫੋਰਮੈਨ ਵੀ ਪਹੁੰਚ ਗਿਆ ਪਹਿਲਾਂ। ਆਹ ਕੀ ਲਈ ਫਿਰਦਾ ਤੂੰ? ਆ ਗਲਾਸ ਕਿੱਥੇ ਲਿਆ ਜਾਂਗੀ ਮਿੱਟੀ ਵਾਲਾ ਇਹ? ਆ ਕੇ ਲਈ ਫਿਰਦਾ? ਅੱਛਾ, ਜਲ ਜੀਰਾ ਜਾਓ ਹੈ। ਹੋਰ ਜੋਤ ਕਿਵੇਂ ਆ? ਉਹ ਜੰਗੀ ਕਿਵੇਂ ਆ?
ਠੀਕ ਆ ਵੀਰੇ। ਠੀਕ ਆ ਜੀ।
ਤੂੰ ਖੁੰਡੀ ਲਈ ਫਿਰਦਾ ਕ- ਟਾਂਗੀ?
ਮੈਂ ਬੱਕਰੀਆਂ ਛੱਡੀਆਂ ਹੋਈਆਂ ਤੀਆਂ।
ਹੈਂ?
ਬੱਕਰੀਆਂ।
ਬੱਕਰੀਆਂ ਛੱਡੀਆਂ ਆ?
ਹਾਂਜੀ।
ਹੋਰ ਠੀਕ ਆ?
ਹਾਂਜੀ, ਵਧੀਆ ਜੀ।
ਵੱਢ ਲਾ ਡੇਕਾਂ ਡੂਕਾਂ, ਖਿਲਾ ਦੇ ਇਹਨਾਂ ਨੂੰ ਵਿਚਾਰੀਆਂ ਨੂੰ।
ਨਾ ਨਾ, ਡੇਕਾਂ ਨਹੀਂ।
ਹੈਂ?
ਕੰਡਾ ਬਥੇਰਾ ਵੀਰੇ।
ਮੱਕੀ ਦੇ ਨਜ਼ਾਰੇ ਦਵਾਇਆ ਜੰਗੀ ਨੇ, ਮੱਕੀ ਖਿਲਾ ਖਿਲਾ ਕੇ ਸਾਡੀ ਮੱਕੀ ਇੱਥੇ ਦਾ- ਦਾਣੇ ਦੂਣੇ ਜਿਹੇ ਖਿਲਾ ਦੇ ਜਿਹੜੇ ਪਏ ਆ। ਹਾਂ ਵੀ ਇੱਕ ਅੱਧਾ ਛਿੱਲ ਛਲਾਰੂ ਲਿਆ ਕੇ।
ਨਾ ਖੜਾ ਖਿਲਾ ਦਾਂਗੇ।
ਹੈਂ?
ਖਿਲਾਉਂਗੇ।
ਹੋਰ ਮੋਬਾਈਲ ਠੀਕ ਆ ਤੇਰਾ?
ਐਨ ਵਧੀਆ। ਐਨ ਵਧੀਆ ਜੀ।
ਇੰਸਟਾਗ੍ਰਾਮ ਫੇਮਰ ਫੇਮਸ ਬੰਦਾ ਸਾਡੇ ਪਿੰਡ ਦਾ, ਇੰਸਟਾਗ੍ਰਾਮ ਦਾ ਫੇਮਸ ਹੈ।
ਹਾਂਜੀ।
ਕਹਿੰਦਾ ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਖੁੰਡੀਆਂ ਹੈ, ਲੋਕ ਬੈਲੀ ਕਹਿਣ ਲੱਗ ਗਏ। ਬਹੁਤ ਰੀਲ ਜੰਗੀ ਦੀ ਵਾਇਰਲ ਹੋਈ ਆ ਬਾਈ ਉਹ। ਕਿੰਨੇ ਵਿਊ ਆ ਗਏ ਤੇ ਜੰਗੀ?
ਖਾਸੇ ਆ ਗਏ ਤੇ ਜੀ।
ਖਾਸੇ ਆ ਗਏ ਤੇ ਹਨਾ।
ਹਾਂਜੀ।
ਚੱਲ ਵਧੀਆ ਭਾਈ, ਮਹਾਰਾਜ ਤੈਨੂੰ ਤਰੱਕੀਆਂ ਦੇਵੇ, ਹੈ ਕਿ ਨਹੀਂ?
ਹਾਂਜੀ।
ਚਾਹ ਪੀ ਲਈ?
ਹਾਂਜੀ, ਚਾਹ ਪੀ।
ਸਮੋਸਾ ਖਾ ਲਿਆ?
ਹਾਂਜੀ ਹਾਂਜੀ।
ਚੱਲ ਸ਼ੁਕਰ ਆ। ਬਾਕੀ ਅੱਜ ਤਰਪਾਲ ਪਾਉਣੀ ਪੈ ਗਈ, ਮੀਂਹ ਬਾਈ ਫੇਰ ਅੱਜ ਨਾ ਵੀ ਤੰਗ ਕਰਦਾ। ਹੁਣ ਤਾਂ ਚਲੋ ਵੈਸੇ ਹਟ ਗਿਆ। ਤਰਪਾਲ ਮੈਂ ਮਨੋਜ ਨੂੰ ਕਿਹਾ ਪਾ ਹੀ ਲੈ ਫਿਰ ਵੀ ਹਨਾ ਵੀ। ਬਾਕੀ ਆ ਦੇਖੋ ਇੱਧਰ ਸੌ ਟ੍ਰਿਪ ਦੇ ਥੱਲੇ ਮਾਲ ਆ ਜਿਹੜਾ ਸੁੱਕਾ ਬਿਲਕੁਲ, ਉਹ ਤੇ ਗਾਹਾਂ ਤੁਸੀਂ ਹਿਸਾਬ ਲਾ ਲਓ, ਜੇ ਬਾਈ ਚਾਂਸ ਮਸ਼ੀਨ ਏਦਾਂ ਖੜ ਜਾਵੇ ਬਾਈ ਮੱਕੀ ਦਾ ਸੀਜ਼ਨ ਲਾ ਕੇ, ਵੀ ਬੈੱਡ ਤਾਂ ਕੇਰਾਂ 'ਚ ਗਲ ਜਾਊਗਾ। ਆ ਦੇਖ ਲਓ ਤਾਂ ਚੈਨ ਚੜ੍ਹੀ ਆ ਨਾ, ਜਦੋਂ ਤੁਹਾਨੂੰ ਚੈਨ ਦਿਖਾਈ ਵੀ ਚੈਨ ਟੁੱਟੀ ਸੀ ਨਾ ਕਟਰ ਵਾਲੀ, ਇੱਕ ਟੁੱਟੀ ਸੀ ਸਾਰੇ ਸੀਜ਼ਨ ਦੇ ਵਿੱਚ। ਤੁਸੀਂ ਹਿਸਾਬ ਲਾ ਲਓ ਬਾਸਕਟ ਦੇ ਵਿੱਚ ਵੀ ਵਲ ਪਾਤਾ ਉਹਨੇ ਇੱਥੇ ਤੇ, ਇੱਧਰ ਤੇ ਬਾਸਕਟ ਦਾ ਦੇਖੋ ਰੁੱਖ ਇਹ ਇੱਥੇ ਤੇ ਵਲ ਪਾਤਾ ਬਾਸਕਟ ਦੇ ਵਿੱਚ ਵੀ। ਬਾਕੀ ਆਪਾਂ ਥ੍ਰੈਸ਼ਰ ਦੇ ਉੱਤੇ ਤਾਂ ਲਾਈ ਹੁੰਦੀਆਂ ਪਲੇਟਾਂ, ਖੋਲਤੀਆਂ ਮਨੋਜ ਨੇ, ਆ ਪਈਆਂ। ਇਹਨਾਂ ਦਾ ਇੰਨਾ ਬੈਨੀਫਿਟ ਰਹਿੰਦਾ ਨਹੀਂ ਕੀ ਹੁੰਦਾ ਬਾਈ ਹਨਾ, ਜਦੋਂ ਛੱਲੀ ਫੀਟਰ ਥ੍ਰੈਸ਼ਰ ਨੂੰ ਦਿੰਦਾ, ਕਈ ਛੱਲੀਆਂ ਦਾ ਇੱਥੇ ਵੜ ਜਾਂਦੀਆਂ ਨਾ, ਕਈ ਛੱਲੀ ਇੱਥੇ ਅੰਦਰ ਵੜ ਜਾਂਦੀ ਆ। ਅੰਦਰ ਵੜਨੇ ਗੱਲ ਕੀ ਆ, ਉਹ ਥ੍ਰੈਸ਼ਰ ਦੇ ਗੇੜੇ ਯਾਰ ਜ਼ਿਆਦੇ ਹੁੰਦੇ ਆ, ਭਗਾ ਕੇ ਮਾਰਦਾ ਪਿੱਛੇ, ਗੈਰ ਡਰਮ ਹੋਰ ਪਿੱਛੇ ਮਾਰਦਾ। ਉਹੀ ਛੱਲੀ ਹੈ ਜਿਹੜੀ ਫਿਰ ਹਨਾ ਜ਼ਿਮੀਂਦਾਰ ਆਪਾਂ ਨੂੰ ਚੱਕ ਕੇ ਦਿਖਾਈ ਜਾਣ ਜਾਣਗੇ ਵੀ ਇਹ ਦਾਣੇ ਆਉਣੇ ਯਾਰ, ਇਹਨੂੰ ਇਹਦਾ ਇਲਾਜ ਕਰ, ਇਹਦਾ ਇਲਾਜ ਕਰ। ਇਹ ਪਲੇਟਾਂ ਦਾ ਇੰਨਾ ਬੈਨੀਫਿਟ ਆ, ਕੰਪਨੀ ਕਨੀ ਤੇ ਆਪਾਂ ਨੂੰ ਫਿੱਟੜ ਮਿਲਿਆ ਸਮਾਨ। ਇਹ ਸਿਰਫ ਪੱਤੀਆਂ ਕੰਪਨੀ ਨੇ ਲਾ ਕੇ ਦਿੱਤੀਆਂ ਨੇ, ਪਲੇਟਾਂ ਆਪਾਂ ਫਿੱਟ ਕਰੀਆਂ ਤੀਆਂ ਆ ਕੇ, ਜਿਹਨੇ ਪਲੇਟਾਂ ਵੀ ਕੰਪਨੀ ਕਨੀ ਤੇ ਮਿਲੀਆਂ ਤੀਆਂ। ਬਾਕੀ ਹੁਣ ਇਹਦਾ ਬੈੱਡ ਸਾਰਾ ਕੱਢਾਂਗੇ ਬਾਹਰ, ਉਹ ਤੋਂ ਬਾਅਦ ਇਹਦੀ ਜਿਹੜੀ ਹੈ ਨਾ ਆਪਣੇ ਆਹ ਇਹ ਸੌਰੀ ਬਾਸਕਟ ਥ੍ਰੈਸ਼ਰ ਸਾਰਾ ਬਾਹਰ ਕੱਢ ਕੇ ਫੇਰ ਇਹਨੂੰ ਧੋਣ ਦਾ ਮਸ਼ੀਨ ਨੂੰ ਜਿਹੜਾ ਸਵਾਦ ਆ ਨਾ ਬਾਈ, ਆਹ ਚੀਜ਼ਾਂ ਹਨਾ, ਜਿਵੇਂ ਉਹ ਦੇਖੋ ਕਿੰਨਾ ਲੱਗਿਆ ਹੋਇਆ ਮਾਲ, ਇਹ ਸਾਰਾ ਫਿਰ ਐਨ A to Z ਰੀਝ ਕੇ ਸਾਫ਼ ਹੋਊਗਾ, ਵੀ ਇਹਦੇ ਵਿੱਚ ਕਮੀ ਨਹੀਂ ਕੋਈ ਰਹੂਗੀ। ਬਾਕੀ ਥ੍ਰੈਸ਼ਰ ਦੀਆਂ ਬਾਰਾਂ ਤਾਂ ਨਵੀਂ ਦਿੱਤੀ ਦੀਆਂ ਕੰਪਨੀ ਵਾਲਿਆਂ ਨੇ ਲਾ ਕੇ ਬਾਅਦ ਚ ਨਾ ਜਦੋਂ ਇਹ ਭੇਜਿਆ ਤਾਂ। ਬਾਕੀ ਹੋਰ ਆਪਾਂ ਦੇਖਦੇ ਹਾਂ ਹੁਣ ਗਾਹਾਂ ਗਾਹਾਂ ਹਜੇ। ਤੇ ਮਨੋਜ ਲੱਗਿਆ ਝਰਨੇ ਕੱਢਣ। ਨਿਕਲ ਗਏ ਮਨੋਜ?
ਰੈਲੀ ਨਿਕਲ ਕੇ ਪਹਿਲਾਂ ਤਾਂ ਟਾਇਟ ਤੇ ਆਦੇ ਕਿੰਨਾ ਮਾਲ ਜੰਮਿਆ ਆਲੇ ਦੁਆਲੇ ਹੈ। ਇਹੀ ਚੀਜ਼ਾਂ ਗਾਲਦਾ ਮਨੋਜ ਮਸ਼ੀਨ ਨੂੰ ਹਨਾ। ਹੈਂ, ਇਹ ਆਪਣੇ ਪਾਏ ਹੋਏ ਤੇ ਜੀ ਪੰਜ ਸੌ ਦੇ। ਕਈ ਵੀਰੇ ਹਨਾ ਪੁੱਛਦੇ ਤੇ ਵੀ ਮੱਕੀ ਦੇ ਬਾਈ ਝਰਨੇ ਕਿੰਨੇ ਨੰਬਰ ਪਾਈਏ। ਇਹ ਆਪਣੇ ਪਾਏ ਤੇ ਪੰਜ ਸੌ ਦੇ। ਮਨੋਜ, ਦਾਣਾ ਦੂਣਾ ਤਾਂ ਨਹੀਂ ਆਇਆ ਹਰੀ ਚ ਵੀ
ਨਾ ਨਾ ਦਾਣਾ ਦੂਣਾ ਨਹੀਂ ਆ, ਹਰੀ ਵੀ ਵੱਡੀ ਜਮਾ, ਹਰੀ ਵੱਡੀ ਹੈ ਵੀ ਹਰੀ।
ਹੈ ਜਣੀ ਇਹਨਾਂ ਦਾ ਨਜ਼ਾਰਾ। ਪਹਿਲਾਂ ਅਸੀਂ ਸਾਢੇ ਚਾਰ ਸੌ ਦੇ ਪਾ ਲਏ ਤੇ ਬਾਈ ਨੰਬਰ ਦੇ। ਉਹਦੇ ਵਿੱਚ ਕੀ ਆ ਬਈ ਦਾਣਾ ਜਦੋਂ ਹਰੇ ਹਰੀ ਮੱਕੀ ਆ ਜਾਂਦੀ ਨਾ ਹਰੇ ਟਾਂਡੇ ਵਾਲੀ, ਤਾਂ ਉਹਦੀ ਦਿੱਕਤ ਆਉਂਦੀ ਸੀ, ਛਣਦਾ ਨਹੀਂ ਤਾਂ ਹੈਗਾ। ਦਾਣਾ ਮੋਟਾ ਹੁੰਦਾ ਤੁਹਾਨੂੰ ਪਤਾ ਹਰੀ ਮੱਕੀ ਦਾ ਨਾ, ਉਹ ਛਣਦਾ ਨਹੀਂ ਤਾਂ ਹੈਗਾ। ਫਿਰ ਆ ਪੰਜ ਸੌ ਦੇ ਪਾਏ ਤੇ ਮੁੜ ਕੇ ਤਾਂ ਦੇਖੇ ਵੀ ਹੈ ਨਹੀਂ ਆਪਾਂ ਨੇ ਹੈ ਨਾ, ਜਿੱਦੇ ਪਾਏ ਆ ਮੁੜ ਕੇ ਤਾਂ ਨਹੀਂ ਫਿਰ ਆਪਾਂ ਦੇਖੇ ਇਹ ਹੈਂ, ਮੁੜ ਕੇ ਨਹੀਂ ਦੇਖੇ।
ਮੁੜ ਕੇ ਕਿੱਥੇ ਰਹਿ ਗਏ, ਬੜੇ ਤਾਂ ਚੱਲੀ ਜਾਂਦੇ।
ਪਾਈ ਦੇ ਸਿੰਗਲੇ ਆ, ਉੱਪਰਲੀ ਲਾਈਨੇ ਪਾਈ ਦੀ ਆ ਬਾਈ ਸਿੰਗਲੇ ਹਨਾ। ਕਈ ਵੀਰ ਇਹ ਵੀ ਪੁੱਛਦੇ ਹੁੰਦੇ ਆ ਵੀ ਬਾਈ ਯਾਰ ਤੁਸੀਂ ਡਬਲ ਪਾਉਂਦੇ ਹੋ ਕਿ ਸਿੰਗਲ ਪਾਉਂਦੇ ਹੋ? ਇਹ ਵੀਰੇ ਸਿੰਗਲ ਲਾਈਨ ਪੈਂਦੀ ਆ ਮੱਕੀ ਦੇ ਵਿੱਚ ਨਾ। ਜੇ ਆਪਾਂ ਚਲਾਉਣ ਮਸ਼ੀਨ ਆ ਨਾ ਵਧੀਆ ਤਰੀਕੇ ਨਾਲ ਚਲਾਉਣੀ ਆ ਤਾਂ ਮੰਨ ਲਓ ਸਿੰਗਲ ਲਾਈਨ ਆ ਜਿਹੜੀ ਉੱਪਰ ਵਾਲੀ ਬੜੀ ਸੀਪ ਆ ਜਿਹੜੀ, ਉਹਦੀ ਜਗ੍ਹਾ ਇਹ ਝਰਨਾ ਪਾ ਲੈਣਾ ਲੰਬਾ। ਇਹ ਆਪਣੇ ਬਾਹਠ ਇੰਚੀ ਪੈਂਦਾ, ਇਹ ਪੈਂਦਾ ਸਾਢੇ ਛੱਬੀ ਇੰਚ ਕਰਤਾਰ 'ਚ। ਜੇ ਕਿਸੇ ਮੇਰੇ ਵੀਰ ਨੇ ਨਾ ਬਣਾਉਣਾ, ਅਠਤਾਲੀ ਸਾਈਡ ਨੂੰ ਆ ਦੋਨੋਂ, ਇਹ ਹੈਗਾ ਸਾਢੇ ਛੱਬੀ, ਇਹ ਹੈਗਾ ਬਾਹਠ। ਵਧੀਆ ਜਾਣੀ ਲੰਬਾਈ ਕਰਕੇ ਵੀ ਫਾਇਦਾ ਹੋ ਜਾਂਦਾ ਨਾ। ਚਲੋ ਬਾਕੀ ਹੁਣ ਕੱਢ ਲਈਏ ਬਾਹਰ ਝਰਨੇ ਝੁਰਨੇ ਸਾਰੇ। ਕੱਢਣ ਤੋਂ ਬਾਅਦ ਫਿਰ ਇਹਦਾ ਬੈੱਡਾਂ ਬੁੱਡਾਂ ਦੀ ਕਰੀਏ ਖੋਲ ਖਲਈਆ, ਫੇਰ ਮਿਲਦੇ ਆ ਖੋਲ ਕੇ। ਝਰਨਿਆਂ ਤੋਂ ਬਾਅਦ ਆ ਗਈ ਤੀ ਮਸ਼ੀਨ ਦੇ ਪੁਲੀ ਦੀ ਵਾਰੀ ਹਨਾ। ਟਾਇਰ ਲਾ ਲਿਆ ਬਈ, ਧੋਤੀ ਹੋਈ ਮਸ਼ੀਨ ਦਾ ਬਹੁਤ ਫਾਇਦਾ ਹਨਾ ਵੀ ਪ੍ਰੈਸ਼ਰ ਮਾਰਦੇ ਰਹੇ ਆ, ਡੈਕਸ਼ਨ ਡੁਕਸ਼ਨ ਨਹੀਂ ਇੰਨਾ ਇੰਨਾ ਗਾਰਾ ਬਾਈ, ਮੈਂ ਕਹਿੰਦਾ ਇੱਥੇ ਤੱਕ ਕਰਾ ਦੇ ਲਓ, ਇੰਨਾ ਇੰਨਾ ਗਾਰਾ ਜੰਮਿਆ ਪਤਾ ਵੀ ਪ੍ਰੈਸ਼ਰ ਦਾ ਇੰਨਾ ਫਾਇਦਾ। ਦੇਖੋ ਰੰਗ ਰੂਪ ਸਾਰਾ ਹਨਾ ਅੰਦਰਲੇ ਪਾਸੇ ਤੇ ਵੀ ਡੈਕਸ਼ਨ ਦਾ ਐਨ ਬਚਿਆ ਰਹਿ ਗਿਆ। ਨਹੀਂ ਨਾ ਲਾਉਂਦੇ ਤਾਂ ਅੰਦਰ ਤੇ ਸਾਰਾ ਰੰਗ ਰੁੰਗ ਹਨਾ ਪੱਟਿਆ ਜਾਂਦਾ, ਫਿਰ ਬਹੁਤ ਔਖਾ ਹੁੰਦਾ, ਬੁਰੀ ਲੱਗਦੀ ਹੈ, ਭੈੜੀ ਲੱਗਦੀ ਹੈ ਅੰਦਰ ਤੇ ਹਨਾ ਡੈਕਸ਼ਨ। ਫਿਰ ਰਿਮ ਦਾ ਵੀ ਇਹੀ ਹਾਲ ਹੁੰਦਾ, ਰਿਮ ਵੀ ਬਚ ਗਿਆ, ਰਿਮ ਵੀ ਬਚਾ ਲਿਆ। ਨਹੀਂ ਮਿੱਟੀ ਘਸ ਘਸ ਕੇ ਨਾ ਨਾਲ ਖਹਿ ਖਹਿ ਕੇ ਚੱਲੀ ਜਾਂਦੀ ਆ, ਤਾਂ ਸਿਸਟਮ ਆ ਜਿਹੜਾ ਰੰਗ ਵਾਲਾ ਸਾਰਾ ਖਰਾਬ ਹੋ ਜਾਂਦਾ। ਹੁਣ ਇਹ ਨਾਲੇ ਤਾਂ ਰੰਗ ਬਚ ਗਿਆ, ਨਾਲੇ ਆਪਣੀ ਚੀਜ਼ ਹੈ ਨਾ ਲਾਈਫ ਵੱਧ ਗਈ। ਉਹਦੇ ਬਾਅਦ ਆ ਗਈ ਹੁਣ ਗੱਲ ਪੁਲੀਆਂ ਤੇ। ਜਦੋਂ ਨਾ ਮੈਂ ਪੁਲੀਆਂ ਲਾਉਣਾ ਹੁੰਦਾ ਹਰੇਕ ਵੀਡੀਓ ਦੇ ਹਰੇਕ ਹਨਾ, ਜਦੋਂ ਅਸੀਂ ਰਿਪੇਅਰ ਕਰਦੇ ਹੁੰਦੇ ਆ ਤਾਂ ਕਈ ਵੀਰੇ ਨਾ ਕਾਟਰ ਮੈਂ ਥੋੜ੍ਹੀ ਜਿਹੀ ਟਾਈਟ ਲਾਉਣਾ ਹੁੰਦਾ ਬਾਈ। ਮੈਂ ਕਾਟਰ ਜਾਂ ਤਾਂ ਪੂਰੀ ਸਿੰਮਾ ਰੱਖ ਕੇ ਨਾ ਵੀ ਉੱਪਰ ਰੱਖ ਕੇ ਪਿੰਨ ਕੋ ਗੁੱਲਾ ਵੀ ਘਣਾ ਗਾ ਠੋਕਦਾ ਹੁੰਦਾ, ਇੰਨੀ ਟਾਈਟ ਪੁਲੀ ਠੋਕਦਾ ਹੁੰਦਾ ਮੈਂ ਇਹ, ਉਹ ਵੀ ਟਾਈਟ ਠੋਕਦਾ ਹੁੰਦਾ। ਹੁਣ ਤੁਸੀਂ ਇੰਨੀਆਂ ਟਾਈਟ ਠੋਕੀਆਂ ਦੀਆਂ ਇਹ ਨਾ, ਉਹਦੇ ਵਿੱਚ ਜਦ ਆਪਾਂ ਟਾਈਟ ਠੋਕਦੇ ਹੁੰਦੇ ਆ, ਕਈ ਵੀਰਿਆਂ ਦੇ ਨਾ ਕਮੈਂਟ ਫੋਨ ਵੀ ਆਉਂਦੇ ਹੁੰਦੇ ਆ ਵੀ ਵੀਰੇ ਯਾਰ ਇੰਨੀ ਪੁਲੀ ਟਾਈਟ ਠੋਕਣ ਦੀ ਕੀ ਲੋੜ ਆ। ਅੱਜ ਤੁਹਾਨੂੰ ਮੈਂ ਉਹ ਚੀਜ਼ ਤੇ ਗੌਰ ਕਰਦੇ ਆ ਆਪਾਂ ਹਨਾ ਵੀ ਜਦੋਂ ਵੀਰੇ ਲਾਉਣਾ ਹੁੰਦਾ ਤੁਸੀਂ ਜਦ ਵੀ ਮੈਨੂੰ ਦੇਖਦੇ ਆ, ਅੱਜ ਆਪਾਂ ਕੱਢਣ ਲੱਗੇ ਆ, ਤੁਸੀਂ ਅੱਜ ਵੀ ਦੇਖੋ, ਆਹ ਦੇਖੋ ਟਾਈਟ ਇੰਨੀ ਪੁਲੀ ਠੋਕੀ ਦੀ ਨਾ, ਆਹ ਕਾਟਰ ਘਣ ਗਿਆ ਲਾਈ ਤੀ, ਤੁਸੀਂ ਹਿਸਾਬ ਲਾ ਲਓ। ਲਓ ਜੀ ਇੰਨੀ ਪੁਲੀ ਢਿੱਲੀ ਹੋ ਗਈ ਇਹ, ਲੈ ਲੈ ਜਮੇ ਢਿੱਲੀ ਫਿਰਦੀ, ਇੰਨੀ ਕਾਟਰ ਵੱਢੀ ਗਈ, ਇੰਨੀ ਟਾਇਟ ਲੱਗੀ ਹੋਈ ਵੀ, ਇਹਦੀ ਵੀ ਵੱਢੀ ਗਈ। ਆਹ ਦੇਖੋ, ਇੰਨੀ ਭਲੇ ਇਹਦੇ ਵਿੱਚ ਪੈ ਗਈ ਹਨਾ। ਆਹ ਦੇਖੋ, ਚਿਕਨਟ ਹਿਲਦਾ ਨਹੀਂ, ਪੁਲੀ ਹਿਲਦੀ ਆ। ਇਹ ਚੀਜ਼ਾਂ ਬਈ ਹਨਾ ਜਦੋਂ ਢਿੱਲੀਆਂ ਚੱਲ ਜਾਂਦੀਆਂ, ਫਿਰ ਕੁਛ ਸਾਫਟ ਦਾ ਸਾਈਜ਼ ਆ ਜਿਹੜਾ ਉਹ ਵੀ ਵੱਢ ਹੁੰਦਾ ਨਾਲ, ਜਿਵੇਂ ਇਹਦਾ ਵੀ ਥੋੜਾ ਜਿਹਾ ਮਾੜਾ ਜਿਹਾ ਨਾ ਉੱਨੀ ਕੁ ਦਾ ਉੱਨੀ ਵੀਹ ਇੱਕੀ ਦਾ ਫਰਕ ਪਿਆ ਹੋਇਆ। ਦੇਖੋ ਕਾਟਰ ਉੱਠੀ ਹੋਈ ਨਾ ਇੱਕ ਸਾਈਡ ਤੇ, ਇਹ ਕਾਰਨ ਹੋ ਜਾਂਦਾ ਵੀ ਨਾਲੇ ਤਾਂ ਸ਼ਾਫਟ ਦਾ ਸਾਈਜ਼ ਵੱਢਿਆ ਜਾਂਦਾ ਢਿੱਲੀ ਚੱਲਣ ਨਾਲ, ਨਾਲੇ ਜਿਹੜੀ ਕਪਲੀਨ ਆ ਆਪਣੇ ਆ ਨਾ ਸਲੀਵ ਆ, ਇਹ ਸਲੀਵ ਦਾ ਸਾਈਜ਼ ਵੱਢਿਆ ਜਾਂਦਾ। ਹੁਣ ਆਪਾਂ ਇਹਦੇ ਵਿੱਚ ਕਾਟਰ ਓਵਰ ਲਾਵਾਂਗੇ ਐਤਕੀ, ਥੋੜੀ ਹੋਰ ਓਵਰ ਲਾਵਾਂਗੇ, ਗਾਹਾਂ ਨੂੰ ਹੋਰ ਓਵਰ ਲਾਵਾਂਗੇ, ਫਿਰ ਕਾਟਰਾਂ ਹੀ ਬਈ ਓਵਰ ਮੁੱਕ ਜਾਂਦੀ ਹੈ। ਜਿਹੜੇ ਇਹ ਸਾਈਜ਼ ਆ ਨਾ, ਫਿਰ ਇਹਨਾਂ ਦੇ ਕਾਟਰ ਵੀ ਸਪੈਸ਼ਲ ਬਣਾਉਣੀ ਪੈ ਜਾਂਦੀ ਆ। ਉਹ ਤੇ ਬਿਹਤਰ ਤਾਂ ਇਹੀ ਆ ਵੀ ਆਪਾਂ ਪੁਲੀਆਂ ਹਨਾ ਥੋੜ੍ਹੀਆਂ ਜਿਹੀਆਂ ਟਾਈਟ ਰੱਖਿਆ ਕਰੀਏ। ਕਈ ਵੀਰੇ ਤਾਂ ਮੈਂ ਦੇਖੇ ਆ ਵੀ ਜਮੀ ਹੱਥ ਨਾਲੇ ਕਾਟਰ ਪਾਉਂਦੇ ਆ, ਉਹ ਬਾਈ ਕਿੱਥੇ ਖੜ ਜਾਊਗੀ ਹਨਾ। ਹੁਣ ਤੁਹਾਡੇ ਸਾਹਮਣੇ ਹੀ ਆ ਵੀ ਘਣਾ ਨਾ ਠੋਕੀ ਹੋਈ ਕਾਟਰ ਤੁਹਾਡੇ ਸਾਹਮਣੇ ਢਿੱਲੀ ਕਰਕੇ ਸਿੱਟਤੀ ਆ। ਲਓ ਜੀ, ਦੇਖੋ ਕਿਵੇਂ ਹਿਲਦੀ ਆ ਵਿੱਚ, ਲੈ ਜਮੀ ਐਨ ਮੰਨ ਲਓ ਵੀ ਨਾਰਮਲ ਪੁਲੀ ਹੁੰਦੀ ਜਿੱਕਣਾ ਐ ਹੋ ਗਈ ਹੈ ਨਾ, ਵੀ ਮੰਨ ਲਓ ਐਂ ਫਸਾਈ ਹੋਈ ਹੈ ਚੱਕ ਕੇ। ਇਹ ਚੀਜ਼ਾਂ ਕਰਕੇ ਹਨਾ ਮੈਂ ਦੋਨੇ ਪੁਲੀਆਂ ਬਹੁਤ ਟਾਈਟ ਠੋਕਦਾ ਹੁੰਦਾ ਵੀ ਆਪਣਾ ਜਿਹੜਾ ਸ਼ਾਫਟ ਦਾ ਸਾਈਜ਼ ਆ ਹਨਾ ਦੇਰ ਤੱਕਰ ਚੱਲੇ ਔਰ ਖਰਾਬ ਨਾ ਹੋਵੇ ਸ਼ਾਫਟ, ਨਾ ਆਪਣੀ ਸਲੀਵ ਖਰਾਬ ਹੋਵੇ। ਬਾਕੀ ਸਲੀਬਾਂ ਦਾ ਵੀ ਬਹੁਤ ਫਰਕ ਆ ਨਾ, ਜਿਹੜੀਆਂ ਵਿੱਚ ਸਲੀਬਾਂ ਆਪਣੇ ਚੱਕਰ ਘਟਾਉਣੇ ਵਧਾਉਣੇ ਵਾਲੇ ਸਲੀਬਾਂ, ਉਹ ਗੈਡ ਡਰਮ ਵਾਲੀ ਪੁਲੀ ਆਉਂਦੀ ਆ ਨਾ, ਉਹਦੇ ਵਿੱਚ ਵੀ ਤੁਹਾਨੂੰ ਇੱਕ ਦਿਖਾਊਂਗਾ, ਪੁਲੀ ਦੇ ਵਿੱਚ ਇੱਕ ਰਾਜ ਆ, ਉਹ ਤੁਹਾਨੂੰ ਖੋਲੇ ਤੇ ਦਿਖਾਊਂਗਾ ਹਨਾ। ਬਾਕੀ ਹਜੇ ਤੱਕ ਤਾਂ ਠੀਕ ਹੈ ਨਿਕਲ ਰਿਹਾ। ਬਾਕੀ ਖੋਲੇ ਤੇ ਹਨਾ ਵਾਇਰਿੰਗ ਬੋਰਿੰਗ ਤਾਂ ਤੁਹਾਨੂੰ ਪਤਾ ਓਕੇ ਹੀ ਚੱਲਦੀ ਉਹ ਆ, ਕਿਹੜਾ ਆਪਾਂ ਆਏ ਆ ਵੀ ਗਰੀਸ ਗਰੂਸ ਬਾਈ ਮਾਰਦੇ ਰਹੇ ਆ, ਆਪ ਗਰੀਸ ਗਰੂਸ ਮਰਾਉਂਦਾ ਰਿਹਾ ਬੰਦਿਆਂ ਨਾਲ ਲਾ ਕੇ। ਤੁਹਾਨੂੰ ਪਤਾ ਅੱਜ ਕੱਲ੍ਹ ਨਵੇਂ ਮੁੰਡੇ ਦਾ ਗਰੀਸ ਨੂੰ ਗੰਨ ਨੂੰ ਹੱਥ ਪਾਉਣ ਲੱਗੇ ਡਰਦੇ ਆ ਵੀ ਪਤਾ ਨਹੀਂ ਕੀ ਹੈ ਇਹ ਚ। ਬਾਕੀ ਸਾਰਾ ਕੰਮ ਬਈ ਆਪ ਕਰਕੇ ਹੈ ਨਾ ਬਚਿਆ ਜਾਂਦਾ। ਬਾਕੀ ਆ ਮਸ਼ੀਨ ਨੇ ਬੜਾ ਨਜ਼ਾਰਾ ਲਿਆਂਦਾ, ਦੇਖ ਲਓ ਤੁਹਾਡੇ ਸਾਹਮਣੇ ਬੈਲਟ ਢਿੱਲੀ ਕਰਨੀ ਸੀ, ਰਾਡ ਲਾਈ ਫਟਾਫਟ ਪੂਲਰ ਲਾ ਕੇ ਹਨਾ ਵੀ ਉਹ ਮਾਰਿਆ ਨੇ ਸਭ ਕੁਝ ਲਾ ਕੇ, ਪਰ ਥੋੜੀ ਬੈਟਰੀ ਟਾਈਮ ਘੱਟ ਕੱਢਦੀ ਆ। ਚਲੋ ਵੀ ਲਾਰਿਆਂ ਲੂਰਿਆਂ ਨਾਲ ਤਾਂ ਚੰਗੇ ਆ ਨਾ। ਕਈ ਵੀਰੇ ਪਹਿਲਾਂ ਬਾਹਰੋਂ ਫੋਨ ਲਾਈ ਗਏ ਵੀਰੇ ਮਸ਼ੀਨ ਭੇਜਾਂਗੇ ਤੈਨੂੰ ਹਨਾ, ਉਹਦੇ ਨਾਲ ਕੰਮ ਕਰਿਆ ਕਰੀ। ਬਾਈ ਦੇਖਦਾ ਰਿਹਾ ਸਾਲ ਡੇਢ ਸਾਲ ਮੈਂ ਲਈ ਨਹੀਂ, ਮੈਂ ਕਿਹਾ ਚੱਲ ਉਧਰੋਂ ਆ ਜਾਣੀ ਯਾਰ ਹਨਾ, ਵੀ ਵਧੀਆ ਹੁੰਦੀ ਆ ਉਧਰਲੀ, ਵੀ ਉਧਰ ਬੈਟਰੀ ਬਹੁਤ ਟਾਈਮ ਕੱਢਦੀ ਆ ਉਧਰਲੀ। ਫਿਰ ਦੇਖ ਕੇ ਬਾਈ ਸਾਲ ਡੇਢ ਸਾਲ ਫਿਰ ਮੈਂ ਛੱਡੇ ਦਿੱਤਾ ਖੜਾ, ਮੈਂ ਕਿਹਾ ਨਹੀਂ ਯਾਰ ਹੁਣ ਇੱਕੋ ਕੰਪਨੀ ਦੀ ਲਈ ਆ, ਵੀਹ ਵਾਟ ਦੀ ਬੈਟਰੀ ਆ, ਘੱਟੋ ਘੱਟ ਵੀ ਇਹਦੀ ਚਾਲੀ ਪਾਵਰ ਦੀ ਬੈਟਰੀ ਚਾਹੀਦੀ ਆ ਨਾ। ਬੈਟਰੀ ਥੋੜੀ ਜਿਹੀ ਡਾਊਨ ਆ, ਬੈਟਰੀ ਕਨੀ ਤੇ ਮਰਦੀ ਆ ਮਸ਼ੀਨ, ਉਹ ਨਹੀਂ ਮਰਦੀ ਹੈਗੀ, ਵੀ ਥੋੜੀ ਜਿਹੀ ਬੈਟਰੀ ਘੱਟ ਟਾਈਮ ਕੱਢਦੀ ਆ। ਦੇਖ ਲਓ ਹੁਣ ਫੁੱਲ ਬੈਟਰੀ ਦੀ ਕੋਈ ਸਾਊਂਡ ਟ੍ਰਿਪ ਵਾਲੇ ਨਟ ਖੋਲਿਆ, ਤਿੰਨ ਚਾਰ ਪਲੇਟਾਂ ਖੋਲੀਆਂ ਉੱਪਰ ਥੱਲੇ ਵਾਲੀਆਂ, ਇੱਕ ਆਹ ਰਾੜਾਂ ਲਾਈਆਂ, ਬਸ ਇੰਨੇ ਦੇ ਵਿੱਚ ਬੈਟਰੀ ਡਾਊਨ ਹੋ ਗਈ। ਨਹੀਂ ਘੱਟੋ ਘੱਟ ਵੀ ਇਹਨੂੰ ਹਨਾ ਵੀ ਮਸ਼ੀਨ ਅੱਧੀ ਤਾਂ ਖੋਲਣੀ ਚਾਹੀਦੀ ਆ, ਬਸ ਬੈਟਰੀ ਕੰਨੀ ਤੇ ਮਰਦੇ ਆ, ਹੋਰ ਨਹੀਂ ਇਹਦੇ ਵਿੱਚ ਕੋਈ ਵੀ ਕਮੀ ਹੈਗੀ। ਬਾਕੀ ਦੀ ਬੈਟਰੀ ਆ ਵੀਹ ਪਾਵਰ ਦੀ ਆ ਨਾ, ਪਤਾ ਕਰਨ ਕਰੂੰਗਾ ਜੇ ਮੰਨ ਲਓ ਵੀਹ ਤੇ ਵੀ ਚਾਲੀ ਪੰਤਾਲੀ ਦੀ ਬੈਟਰੀ ਮਿਲ ਜਵੇ ਬੜੀ, ਵੀ ਜਿਵੇਂ ਇਹ ਦੋ ਬੈਟਰੀਆਂ ਇੱਕ ਕੰਮ ਕਾ ਇੱਕ ਇੱਕੋ ਮਿਲ ਜਵੇ ਉਹਨਾਂ ਦੇ ਨਾਪ ਦੀ। ਬਾਕੀ ਬਲੋਰ ਲਿਆਂਦਾ ਆਪਾਂ, ਉਹ ਵੀ ਇਹੀ ਕੰਪਨੀ ਦਾ, ਉਹਨੂੰ ਬੈਟਰੀ ਇਹੀ ਲੱਗਦੀ ਆ, ਇਹੀ ਬੈਟਰੀ ਕਰਕੇ ਬਲੋਰ ਵੀ ਲਿਆਂਦਾ। ਮੈਂ ਚੱਲ ਜਿਵੇਂ ਖੇਤ ਖੂਤ ਦੇ ਵਿੱਚ ਆ ਨਾ ਕਣਕ ਦੇ ਸੀਜ਼ਨ ਮਸ਼ੀਨ ਆ, ਹਵਾ ਮਾਰਨੀ ਆ ਆਪਦੀ ਖੇਤ ਦੇ ਵਿੱਚ ਖੜਾ ਕੇ ਮਾਰ ਲਓ, ਨਹੀਂ ਲਾਈਟ ਦੇਖਣੀ ਪੈਂਦੀ ਐ ਐਮਪੀ ਉਂਪੀ ਦੇ ਵਿੱਚ, ਉੱਧਰ ਜ਼ਿਆਦਾ ਨਜ਼ਾਰਾ ਦੇਣਾ ਉਹਨੇ, ਨਹੀਂ ਤਾਰਾਂ ਪਾਉਣੀਆਂ ਪੈਂਦੀਆਂ, ਬਹਿਰਾਂ ਲੱਭਣੀਆਂ ਪੈਂਦੀਆਂ, ਕੁੰਡੀਆਂ ਕਿੱਥੇ ਫਸਾਈਏ, ਉਹ ਚੀਜ਼ਾਂ ਦਾ ਬਹੁਤ ਫਾਇਦਾ ਹੋ ਜਾਣਾ ਉਹਦਾ। ਬਾਕੀ ਹੁਣ ਪੁਲੀ ਲਾਉਂਦੇ ਆ ਥੱਲੇ, ਲਾਉਣ ਤੋਂ ਬਾਅਦ ਪੁਲੀ ਫਿਰ ਸਿਸਟਮ ਆ ਜਿਹੜਾ ਬੈੱਡ ਵਾਲਾ ਉਹ ਕੱਢਾਂਗੇ, ਥ੍ਰੈਸ਼ਰ ਬਾਸਕਟ, ਥ੍ਰੈਸ਼ਰ ਬਾਸਕਟ ਤੋਂ ਬਾਅਦ ਫਿਰ ਇਹਦੀ ਜਿਹੜੀ ਆ ਨਾ ਧਵਾਈ ਆ ਉਹ ਕਰਾਂਗੇ। ਬਾਕੀ ਕੁਛ ਤਾਂ ਮਨੋਜ ਨੇ ਲੀਵਰ ਲਾ ਕੇ ਪੱਟਤਾ ਮਾਲ, ਤੁਸੀਂ ਹਿਸਾਬ ਲਾ ਲਓ ਵੀ ਇੰਨਾ ਮਾਲ ਜੰਮਿਆ, ਜੇ ਬਾਈ ਚਾਂਸ ਮਸ਼ੀਨ ਖੜ ਜਾਵੇ ਸਮਝ ਲਓ ਬੈੱਡ ਤਾਂ ਖਤਮ ਆ। ਬਾਕੀ ਆ ਵੀ ਬਾਈ ਵਧੀਆ ਚੀਜ਼ ਆ ਨਾ, ਸਟੀਲੀ ਆ ਪੂਰੇ, ਦੇਖ ਲਓ ਭੂਰਾ ਵੀ ਜੰਗ ਨਹੀਂ ਲੱਗੀ ਹੈਗੀ, ਕਿੰਨੇ ਗਾਰੇ ਦੇ ਵਿੱਚ ਰਹੇ ਆ, ਬਿਲਕੁਲ ਵੀ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਗਾਰੇ ਦੇ ਵਿੱਚ ਚੱਲੇ ਹੋਏ ਆ। ਆਹ ਦੇਖ ਲਓ ਤੁਸੀਂ ਹਿਸਾਬ ਲਾ ਲਓ, ਇੰਨਾ ਫੂਸ ਨਿਕਲਿਆ ਮਸ਼ੀਨ ਦੇ ਵਿੱਚੋਂ, ਇੰਨਾ ਪੱਟਿਆ ਵਿੱਚੋਂ ਆਹ ਗਾਰਾ। ਜੇ ਬਈ ਬਾਈ ਚਾਂਸ ਮਸ਼ੀਨ ਇਦਾਂ ਖੜ ਜਾਵੇ, ਆਪਾਂ ਕਹਿੰਦੇ ਕਈ ਵਾਰੀ ਘੋਲ ਕਰ ਜੰਨੇ ਆ ਨਾ, ਚਲੋ ਮੈਂ ਤਾਂ ਆਪ ਹੱਥੀਂ ਕੰਮ ਕਰਨੇ ਵਾਲਾ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਯਾਰ, ਬੰਦੇ ਕਹਿ ਦਿੰਦੇ ਵੀ ਨਹੀਂ ਬਾਈ ਰੁਕ ਜਾਓ, ਹਜੇ ਤਾਂ ਵੀਹ ਮਹੀਨਾ ਵੀਹ ਬਾਈ ਦਿਨ ਵੀ ਝੋਨੇ ਦਾ ਟਾਈਮ ਆ, ਵੀ ਬਾਅਦ ਚ ਕਰ ਲਾਂਗੇ। ਆ ਦੇਖ ਲਓ ਤੁਹਾਡੇ ਸਾਹਮਣੇ ਇੰਨਾ ਮਾਲ ਵਿੱਚ ਗਲਣਾ ਹੀ ਗਲਣਾ ਮਸ਼ੀਨ ਦੇ ਨਾਲ, ਇਹ ਲੋਹਾ ਗਾਲੂ, ਨਾਲੇ ਇਹ ਮਸ਼ੀਨ ਦੇ ਅੰਦਰ ਜਿਹੜੇ ਪਾਰਟ ਆਪਣੇ ਉਹ ਗਾਲੂ ਹਨਾ। ਬਹੁਤਾ ਜ਼ਿਆਦਾ ਯਾਰ ਮੱਕੀ ਦੇ ਵਿੱਚ ਤਾਂ ਘੜੀਸਾ ਪੈਂਦਾ। ਹਜੇ ਤਾਂ ਇੰਨਾ ਆ ਪਿਆ, ਇਹ ਐਲੀਵੇਟਰਾਂ ਕੋਲੇ ਉਹ ਪਿਆ, ਇੰਨੇ ਢੇਰ ਆ ਲੱਗਿਆ ਪਿਆ, ਬਹੁਤ ਮਾਲ ਨਿਕਲਿਆ। ਪੱਟਿਆ ਮਨੋਜ ਮਾਲ ਵਿੱਚੋਂ, ਆਹ ਆ ਇੰਨਾ ਮਾਲ ਪੱਟਿਆ ਵਿੱਚੋਂ, ਹੈਂ ਸਟਾਹ ਬੱਕਰ ਭਰੇ ਵੇ ਤੇ
हाँ और ਤਿੰਨ ਵਿਸਟਾ ਵਾਗਰ ਭਰੇ ਥੇ।
ਫਿਰ ਸੀਜ਼ਨ 'ਚ ਦੇਖੇ ਨਹੀਂ ਪੱਟੂਗਾ ਤਾਂ ਪਰ।
ਨਾ ਨਾ, ਮੈਂ ਰੋਜ਼ ਸਾਫ ਕਰਦਾ, ਜੇ ਮੁੰਡਾ ਆਇਆ ਨਾ ਉਹ ਪਤਲਾ ਵਾਲਾ, ਤੇ ਮੈਂ ਤਾਂ ਮਸ਼ੀਨ ਤੇ ਲੱਗ ਜਾਂਦਾ ਔਰ ਸਾਫ ਕਰਨ ਲੱਗ ਗਿਆ ਥੋੜਾ ਬਹੁਤ ਬਲੋਰ ਬਲੋਰ।
ਹਾਂ
ਮੈਂ ਕਿਹਾ ਤੂੰ ਇਸੇ ਉਹ ਕਰ ਦਿਆ ਕਰ ਸਾਫ, ਝਰਨੇ ਸਾਫ ਕਰ ਦਿਆ ਕਰ, ਉਹ ਕਰ ਦਿਆ ਕਰ, ਤਾਂ ਉਹ ਮੂਰੇ ਮੂਰੇ ਝਰਨੇ ਸਾਫ ਕਰ ਦਿਆ ਕਰੇ ਬਸ।
ਹਾਂ ਹਾਂ,
ਇਸ਼ਟਾ ਬਾਗਰ ਤੇ ਬੜਿਆ ਨਹੀਂ। ਤੇ ਤੁਸੀਂ ਮੈਨੂੰ ਕਹਿੰਦੇ ਨਾ ਅੱਜ ਕਿ ਇਸ਼ਟਾ ਬਾਗਰ ਵੇਖ ਲਈ ਤੇ ਬਾਜ ਵੇਖੇਗਾ, ਤੇ ਮੈਂ ਕਿਹਾ ਚੱਲ ਤੁਸੀਂ ਚੱਲ ਕੇ ਦਵਾਈ ਲੈਣ, ਤਾਂ ਮੈਂ ਕਿਹਾ ਚੱਲ ਵੇਖੀਏ ਅੰਦਰ ਵੜ ਕੇ।
ਅੱਛਾ, ਹਾਂ ਹਾਂ ਹਾਂ,
ਮੈਂ ਢੱਕਣ ਖੋਲੇ ਤਾਂ ਉਹ ਭਰੇ ਭਰੇ।
ਅੱਛਾ ਉਹ ਕਰਦਾ ਹੀ ਨਹੀਂ ਤਾਂ
ਨਾ ਨਾ, ਫਿਰ ਮੈਂ ਕਿਹਾ ਇਹਨੂੰ ਪਹਿਲੇ ਇਹਨੂੰ ਸਾਫ ਕਰ ਲਈਏ ਫਿਰ।
ਫੇਰ ਫੇਰ ਅਗਲਾ ਕਹਿੰਦਾ ਨਿੰਦਰ ਮਾੜਾ ਹੈ। ਹੈਂ ਹੁਣ ਜੇ ਅਗਲੇ ਨੂੰ ਆਪਾਂ ਰੱਖਿਆ ਕਿ ਕੰਮ ਵਾਸਤੇ ਹੀ ਰੱਖਿਆ ਹੈਂ ਜੀ।
ਔਰ ਮੈਂ ਉਹਦੇ ਉੱਪਰ ਰਹਿੰਦਾ, ਵਰਨਾ ਪਹਿਲੇ ਤਾਂ ਕਦੇ ਝਰਨੇ ਚੌਕ ਹੀ ਨਹੀਂ ਹੋਏ ਇੰਨੇ ਤੋਂ।
ਅੱਛਾ
ਔਰ ਇੰਨੇ ਦਿਨ ਹੋ ਗਏ, ਦੋ ਮਹੀਨੇ ਮਸ਼ੀਨ ਚਲਤੇ ਹੋ ਗਏ, ਕਦੇ ਚੌਕ ਨਹੀਂ ਹੋਏ ਫਿਰ ਤਾਂ।
ਅੱਛਾ, ਚੱਲ ਖੋਲੀਏ ਫਿਰ, ਚੱਲ ਆ ਜਾ ਫੇ।
ਮੈਂ ਕਿਹਾ ਹਾਂ।
ਪੁਲੀ ਹੈ ਤਾਂ ਢਿੱਲੀ ਆ, ਆ ਡਕ ਡਕ ਕਰਦੀ ਆ ਕਾਟਰ, ਪਰ ਥੋੜੀ ਜਿਹੀ ਜੰਗ ਜੁੰਗ ਜੀ ਲੱਗੀ ਹੋਈ ਨਾ, ਜਿਵੇਂ ਪਾਣੀ ਪੂਣੀ ਪਈ ਗਿਆ ਨਾ, ਜੰਗ ਲੱਗਣ ਕਰਕੇ ਥੋੜਾ ਜਿਹਾ ਪੁਲੀ ਬਾਹਰ ਕਾਟਰ ਇੱਕ ਜਗ੍ਹਾ ਤੇ ਅੜੀ ਪਈ ਆ, ਬਾਹਰ ਨਹੀਂ ਆ ਰਹੀ।
ਕੂਲਰ ਆ ਜਿਹੜਾ ਉਹ ਲੱਭ ਨਹੀਂ ਰਿਹਾ, ਪਤਾ ਨਹੀਂ ਤਾਂ ਵੀ ਦਸ਼ਮੇਸ਼ ਕਮੈਨ ਦੇ ਵਿੱਚ ਭੁੱਲ ਜਾਂਦਾ ਉੱਥੇ ਐਮਪੀ ਦੇ ਵਿੱਚ, ਪਤਾ ਨਹੀਂ ਕਿਤੇ ਰਹਿ ਗਿਆ ਵੀ ਕਣਕ ਦੇ ਸੀਜ਼ਨ ਦਾ ਹੀ ਨੀ ਲੱਭਿਆ ਉਹ ਹਨਾ। ਪਤਾ ਨਹੀਂ ਵੀ ਅੰਦਰੇ ਸਮਾਨ ਦੇ ਵਿੱਚ ਪਿਆ, ਕਮਰੇ ਦੇ ਵਿੱਚ ਸਮਾਨ ਵੀ ਖਾਸਾ ਪਿਆ ਬਾਈ, ਸ਼ੀਲਡਾਂ ਚੁਲਡਾਂ ਹਨਾ। ਤੁਹਾਨੂੰ ਪਤਾ ਹੀ ਆ ਮਸ਼ੀਨਾਂ ਵਾਲਿਆਂ ਦਾ ਸਮਾਨ, ਇੱਕ ਕਮਰਾ ਮੈਂ ਕਹਿੰਦਾ ਫੁੱਲ ਹੋਇਆ ਪਿਆ। ਹੁਣ ਸਮਕੋ ਕੱਲ੍ਹ ਨੂੰ ਮਿਸਤਰੀ ਨੇ ਲੱਗਣਾ, ਮਕਾਨ ਦਾ ਕੰਮ ਛੇੜਨਾ ਤਾਂ ਉਹ ਕਹਿੰਦਾ ਕਮਰਾ ਖਾਲੀ ਕਰੋ। ਮੈਂ ਕਿਹਾ ਯਾਰ ਖਾਲੀ ਨੂੰ ਕਰਾਂਗੇ ਕਿੱਥੇ, ਸਮਾਨ ਕਿੱਥੇ ਰੱਖਾਂਗੇ, ਇੰਨਾ ਸਮਾਨ ਬਹੁਤ ਪਿਆ ਬਾਈ ਮਸ਼ੀਨ ਦਾ ਵਿੱਚ, ਚੱਕੀ ਦਾ ਸਾਰਾ ਏ ਟੂ ਜ਼ੈਡ ਸਮਾਨ ਉਹ 'ਚ ਕਮਰੇ ਛੱਡ ਦਿੰਦੇ ਹੁੰਦੇ ਆ। ਚਲੋ ਬਾਕੀ ਫਿਰ ਨਹੀਂ ਨਵਾਂ ਲਿਆਵਾਂਗੇ, ਨਹੀਂ ਪੂਰਨ ਬਾਈ ਵਾਲਾ ਲਿਆਵਾਂਗੇ ਭੱਜ ਕੇ। ਮੈਂ ਤਾਂ ਪੂਰਨ ਬਾਈ ਵਾਲੇ ਕੂਲਰ ਨੂੰ ਵੀ ਆ ਨਾ ਨਾਟ ਵੈਲਡਿੰਗ ਕਰ ਲਿਆ ਪਿੱਛੇ ਚੌਵੀ ਦਾ, ਜਿੱਥੇ ਚੂੜੀ ਵਾਲਾ ਲੱਠਾ ਜਿਹੜਾ ਉਹਦੇ ਪਿੱਛੇ ਚੌਵੀ ਨੰਬਰ ਦਾ ਨਾਟ ਵੈਲਡਿੰਗ ਕਰਕੇ ਲਾ ਕੇ ਰਾੜਾਂ ਅਸੀਂ ਤਾਂ ਮਸ਼ੀਨ ਨਾਲੇ ਪੱਟ ਲਿਆ ਤਾ ਬੈਰਿੰਗ, ਦਾੜ ਦੇ ਕੇ ਬੈਰਿੰਗ ਬਾਹਰ ਮਾਰੇ ਯਾਰ। ਸੂਰਜਮੁਖੀ ਦੇ ਬਾਅਦ ਕਣਕ ਦੇ ਬਾਅਦ ਰਿਪੇਅਰ ਕਰੀ ਆ, ਮੈਂ ਕਹਿੰਦਾ ਵੀ ਪਤਾ ਵੀ ਨਹੀਂ ਲੱਗਿਆ ਸਾਨੂੰ ਵੀ ਐਂ ਪੱਟ ਕੇ ਮਾਰਿਆ ਸਾਰਾ ਕੁਝ ਇਹਦੇ ਮਿੰਟ ਦਸਾਂ 'ਚ। ਉਹੀ ਸਿਸਟਮ ਕਰਨਾ ਦਾ ਕੂਲਰ ਨਹੀਂ ਲੱਭਿਆ। ਮੈਂ ਸਭ ਕੋ ਵੈਲਡਿੰਗ ਸੈੱਟ ਮੰਗਾਇਆ ਮੁੰਡੇ ਦੇ ਤੇ ਮਨੋਜ ਤੇ ਮਹਾ ਵੀ ਲਿਆ ਢਿਮਰੀ ਵੈਲਡਿੰਗ ਕਰ ਲਈਏ। ਬਾਕੀ ਕਈ ਵੀਰੇ ਵੀਡੀਓ ਦੇ ਵਿੱਚ ਕਮੈਂਟ ਕਰਦੇ ਤੇ ਆਖੇ ਜੀ ਇਹਦੇ ਕੋਲੇ ਪੁਰਾਣੇ ਬੰਦੇ ਨਹੀਂ ਆਉਂਦੇ, ਨਵੇਂ ਬੰਦੇ ਆਉਂਦੇ ਆ, ਪੈਸੇ ਰੱਖ ਲੈਂਦਾ ਇਹ, ਐਂ ਕਰਦਾ। ਵੀਰੇ ਕਹਿਣੇ ਨੂੰ ਜੋ ਕੁਛ ਮਰਜ਼ੀ ਕਹੀ ਚੱਲੋ ਹਨਾ, ਤੁਹਾਡੇ ਕਹਿਣ ਨਾਲ ਨਾ ਤਾਂ ਕੁਛ ਮੈਨੂੰ ਫਰਕ ਪੈ ਰਿਹਾ, ਨਾ ਹੀ ਮੇਰੇ ਦੇਖਣ ਵਾਲਿਆਂ ਨੂੰ ਫਰਕ ਪੈ ਰਿਹਾ ਨਾ। ਜਿਹੜੇ ਮੈਨੂੰ ਦੇਖਦੇ ਆ ਜਾਂ ਮੈਨੂੰ ਅਸਲੀਅਤ ਦੇ ਵਿੱਚ ਕੰਮ ਕਰਦੇ ਦੇਖਦੇ ਆ, ਮੇਰੇ ਏਰੀਏ ਦੇ ਬੰਦੇ ਲਾ ਲਓ ਹਨਾ, ਚਾਹੇ ਬਾਹਰ ਦੇ ਲਾ ਲਓ, ਜਿਨ੍ਹਾਂ ਨੇ ਬਈ ਪਿਆਰ ਕਰਨਾ ਉਹਨਾਂ ਨੇ ਤਾਂ ਕਰੀ ਜਾਣਾ। ਜੇ ਤੂੰ ਕਮੈਂਟ ਕਹੇ ਵੀ ਮੈਂ ਗਲਤ ਮਲਤ ਕਰਕੇ ਹਨਾ ਵੀ ਇਹਦੇ ਦੇਖਣ ਤੇ ਹਟਾ ਦੂੰਗਾ ਬੰਦੇ, ਉਹ ਤਾਂ ਬਾਈ ਹਟਣੇ ਨਹੀਂ। ਬਾਕੀ ਕੱਲ੍ਹ ਨੂੰ ਆਪਣੇ ਪੁਰਾਣੇ ਬੰਦੇ ਹੀ ਹਨਾ, ਸਪੈਸ਼ਲ ਮਨੀ ਨੂੰ ਸੱਦਾ ਦਿੱਤਾ ਅੱਜ ਮੈਂ। ਮੈਂ ਕਿਹਾ ਵੀ ਮਨੀ ਇੱਕ ਫੋਨ ਲਾਇਆ ਬਾਈ, ਇੱਕ ਫੋਨ ਤੇ ਹੀ ਮੁੰਡਾ ਭੱਜਿਆ ਆ ਰਿਹਾ ਹਨਾ। ਜੇ ਆਪਾਂ ਹਿਸਾਬ ਕਿਤਾਬ ਉਹਦਾ ਵਧੀਆ ਕਰਿਆ ਤਾਂ ਹੀ ਭੱਜਿਆ ਆ ਰਿਹਾ ਹਨਾ, ਨਹੀਂ ਜਿਵੇਂ ਆ ਬਾਈ ਉਹਨੇ ਕਹਿੰਦੇ ਆ ਵੀ ਯਾਰ ਬੰਦੇ ਨਹੀਂ ਆਉਂਦੇ ਇਹਦੇ ਕੋਲੇ, ਨਵੇਂ ਆਉਂਦੇ ਹਰੇਕ ਸਾਲ, ਤਾਂ ਕੋਈ ਨਹੀਂ ਆਉਂਦਾ ਹੈਗਾ ਬਾਈ। ਫਿਰ ਬਾਕੀ ਕੋਈ ਸਾਬਤ ਕਰ ਦੇਵੇ ਹਨਾ, ਮੇਰੇ ਕੋਲ ਸੀਜ਼ਨ ਲਾ ਕੇ ਗਿਆ ਹੋਵੇ ਬੰਦਾ ਵੀ ਕਿਸੇ ਦੇ ਪੈਸੇ ਨਹੀਂ ਦਿੱਤੇ ਮੈਂ, ਤਾਂ ਮੈਂ ਡਬਲ ਦੇਣਦਾਰ ਆ ਬਾਈ ਉਹਦਾ। ਚਾਰ ਬੰਦਿਆਂ ਦੇ ਵਿੱਚ ਆ ਕੇ ਬੰਦਾ ਕਹਿ ਦੇਵੇ ਹਨਾ ਵੀ ਮੇਰੇ ਸੀਜ਼ਨ ਲਵਾ ਕੇ ਮੇਰੇ ਪੈਸੇ ਨਹੀਂ ਦਿੱਤੇ ਹੈਗੇ, ਤਾਂ ਆਪਾਂ ਉਹਦੇ ਡਬਲ ਦੇਣਦਾਰ ਆ, ਇਹ ਆਪਣੀ ਲਿਖ ਕੇ ਗਾਰੰਟੀ ਦਿੰਦਾ ਮੈਂ ਹਨਾ। ਬਾਕੀ ਕੱਲ੍ਹ ਨੂੰ ਮਨੀ ਆ ਰਿਹਾ, ਮਨੀ ਦੇ ਨਾਲ ਇੱਕ ਮੁੰਡਾ ਹੋਰ ਆ ਰਿਹਾ ਦਸ਼ਮੇਸ਼ ਵਾਸਤੇ। ਮੈਂ ਕਿਹਾ ਚਲੋ ਪਹਿਲਾਂ ਤਾਂ ਮੈਂ ਕਿਹਾ ਤੂੰ ਇੱਕੇ ਤੂੰ ਆ ਜਾ, ਆਪਾਂ ਮੂੰਗੀ ਤੇ ਇਹਨੂੰ ਚਲਾ ਲਾਂਗੇ। ਕਹਿੰਦਾ ਨਹੀਂ ਬਾਈ ਫਿਰ ਦਸ਼ਮੇਸ਼ ਵੀ ਚਲਾਵਾਂਗੇ। ਮੈਂ ਕਿਹਾ ਚੱਲ ਜਿਵੇਂ ਤੇਰੀ ਇੱਛਾ ਉੱਕਣਾ ਕਰ ਲਾ। ਕੱਲ੍ਹ ਦੋ ਜਣੇ ਉਹ ਆ ਰਹੇ ਆ। ਬਾਕੀ ਚਲੋ ਉਹ ਬੰਦਿਆਂ ਦਾ ਵੀ ਹੈ ਨਾ ਧੰਨਵਾਦ ਜਿਨ੍ਹਾਂ ਨੇ ਚੇਤੇ ਕਰਾਤਾ ਵੀ ਪੁਰਾਣੇ ਬੰਦੇ ਨਹੀਂ ਆਉਂਦੇ, ਹੁਣ ਪੁਰਾਣੇ ਬੰਦੇ ਹੀ ਆਉਣਗੇ ਬਈ ਸਾਰੇ ਹਨਾ। ਬਾਕੀ ਆਹ ਮੁੰਡਾ ਇਹ ਵੀ ਆਪਣੇ ਕੋਲੇ ਹੁਣ ਕਹਿੰਦਾ ਮੈਂ ਬਈ ਕਿਤੇ ਨਹੀਂ ਜਾਂਦਾ। ਮਨੀ ਤੁਹਾਨੂੰ ਪਤਾ ਹੀ ਆ, ਉਹ ਥੋੜ੍ਹਾ ਜਿਹਾ ਐਂ ਆ ਵੀ ਭੱਜ ਨੱਠ ਜੀ ਚ ਰਹਿੰਦਾ, ਕਦੇ ਉੱਧਰ ਨੂੰ ਭੱਜਾ ਕਦੇ ਉੱਧਰ ਨੂੰ ਭੱਜਾ, ਸੀਜ਼ਨ ਆ ਨਾ ਉਹਦੇ ਕੋਲ ਲਾ ਲਵਾਂ ਉਹਦੇ ਕੋਲ ਲਾ ਲਵਾਂ, ਪਰ ਲੱਗਦਾ ਇੱਕ ਅੱਧਾ ਹੀ ਆ। ਉਹ ਥੋੜ੍ਹੀ ਜਿਹੀ ਪਹਿਲਾਂ ਰਫੜਾ ਰਫੜੀ ਜਿਹੀ ਕਰ ਲੈਂਦਾ ਵੀ ਮੈਂ ਪਤਾ ਨਹੀਂ ਕਿੰਨੇ ਕੁ ਸੀਜ਼ਨ ਲਾ ਲੂੰਗਾ, ਪਰ ਲੱਗਦਾ ਇੱਕ ਹੀ ਆ। ਇੱਕ ਕਰਕੇ ਉਹ ਫਿਰ ਸਿਸਟਮ ਉਹਦਾ ਖਰਾਬ ਜਿਹੀ ਹੋ ਜਾਂਦਾ ਵਿਚਾਰੇ ਦਾ। ਜਿਵੇਂ ਕਣਕ ਦੇ ਵਿੱਚ ਵੀ ਆਪਣੇ ਕੋਲ ਤੇ ਉੱਥੇ ਤੇ ਆਇਆ ਹਨਾ ਕਾਹਲੀ ਕਾਹਲੀ ਦੇ ਵਿੱਚ ਵੀ ਮੈਂ ਜਾ ਕੇ ਪੰਜਾਬ ਸੀਜ਼ਨ ਲਾਉਣਾ, ਇੱਥੇ ਵੀ ਨਾ ਲੱਗਿਆ। ਇੱਥੇ ਦੇ ਬਾਅਦ ਫਿਰ ਕਹਿੰਦਾ ਮੈਂ ਜੰਮੂ ਲਾਉਣਾ, ਜੰਮੂ ਵੀ ਨਾ ਲੱਗਿਆ। ਸੀਜ਼ਨ ਲੱਗਿਆ ਆਪਣੇ ਵਾਲਾ ਹੀ, ਪਤਾ ਨਹੀਂ ਕਿੱਧਰ ਵਗ ਗਿਆ ਕਿੱਧਰ ਨਹੀਂ। ਕਈ ਦਿਨ ਫਿਰੀ ਗਿਆ, ਜਦੋਂ ਫੋਨ ਤੇ ਗੱਲ ਗੁੱਲ ਹੋਈ ਤਾਂ ਪਤਾ ਲੱਗਿਆ ਵੀ ਉਹ ਸੀਜ਼ਨ ਲਾਇਆ ਹੀ ਨਹੀਂ ਉੱਥੇ ਵੀ। ਚਲੋ ਠੀਕ ਆ, ਮਿਲਦੇ ਆ ਜੀ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਆ, ਲੰਬੀ ਹੋਣ ਕਰਕੇ ਫਿਰ ਤੁਹਾਨੂੰ ਪਤਾ ਹੀ ਆ ਨਾ ਵੀ ਦੇਖਣ ਵਾਲੇ ਵੀਰ ਆਪਣੇ ਕੰਫਿਊਜ਼ ਹੁੰਦੇ ਆ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।